ਹੋਟਲ 'ਚ ਇਕੱਠਿਆਂ ਨੇ ਖਾਧਾ ਖਾਣਾ, ਸਾਰੀ ਰਾਤ ਕੀਤੀ ਪਾਰਟੀ ਅਤੇ ਸਵੇਰ ਨੂੰ ਉਸੇ ਹੋਟਲ ਦੇ ਬਾਹਰ ਜਦੋਂ ਝਗੜਾ ਹੋ ਜਾਂਦਾ ਹੈ ਤਾਂ ਲੜਕੀ ਦੇ ਉੱਤੇ ਮੁੰਡੇ ਨੇ ਆਪਣੀ ਐਸਯੂਵੀ ਕਾਰ ਚੜ੍ਹਾ ਦਿੱਤੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਹੋਟਲ ਦੇ ਬਾਹਰ ਚਾਰ ਲੋਕ ਖੜੇ ਨੇ ਔਰ ਇਸ ਦੌਰਾਨ ਇੱਕ ਐਸਯੂਵੀ ਜੋ ਕਿ ਟੱਕਰ ਮਾਰਦੀ ਹੈ, ਪਹਿਲਾਂ ਮੁੰਡੇ ਦੇ ਵਿੱਚ ਆ ਕੇ ਵੱਜਦੀ ਹੈ ਔਰ ਇਸ ਦੌਰਾਨ ਉਹ ਤਾਂ ਸਾਈਡ ਤੇ ਡਿੱਗ ਜਾਂਦਾ ਹੈ, ਪਰ ਉਸ ਦੇ ਨਾਲ ਜੋ ਲੜਕੀ ਮੌਜੂਦ ਹੁੰਦੀ ਹੈ ਉਸ ਦੇ ਉੱਪਰੋਂ ਇਹ ਕਾਰ ਨਿਕਲ ਜਾਂਦੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਟੱਕਰ ਮਾਰੀ ਗਈ ਹੈ, ਇੱਕ ਲੜਕੀ ਨੂੰ ਕੁਚਲ ਦਿੱਤਾ ਗਿਆ ਹੈ। ਹੋਟਲ ਦੀਆਂ ਤਸਵੀਰਾਂ, ਉਸ ਹੋਟਲ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਪਹਿਲਾਂ ਇਹ ਚਾਰੇ ਜਾਣੇ ਪਾਰਟੀ ਕਰਦੇ ਨੇ, ਹੋਟਲ ਦੇ ਵਿੱਚ ਖਾਣਾ ਖਾਂਦੇ ਨੇ, ਸਾਰੀ ਰਾਤ ਪਾਰਟੀ ਚੱਲਦੀ ਹੈ ਇਹਨਾਂ ਦੀ ਤੇ ਫਿਰ ਬਾਹਰ ਆ ਕੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕੁੜੀ ਦੇ ਉੱਤੇ ਕਾਰ ਚੜਾ ਦਿੱਤੀ ਗਈ ਇੱਕ ਮੁੰਡੇ ਦੇ ਵੱਲੋਂ। ਤਾਂ ਇਹ ਜੈਪੁਰ ਦਾ ਮਾਮਲਾ ਹੈ, ਜਿੱਥੇ ਚਾਰ ਮੁੰਡੇ ਕੁੜੀਆਂ ਹੋਟਲ ਦੇ ਵਿੱਚ ਜਾਂਦੇ ਨੇ, ਉੱਥੇ ਸਾਰੀ ਰਾਤ ਪਾਰਟੀ ਕਰਦੇ ਨੇ ਤੇ ਸਵੇਰ ਨੂੰ ਕਿਸੇ ਗੱਲ ਨੂੰ ਲੈ ਕੇ ਹੋਟਲ ਦੇ ਬਾਹਰ ਇਹਨਾਂ ਦਾ ਝਗੜਾ ਹੋ ਜਾਂਦਾ। ਇਸ ਦੌਰਾਨ ਜੋ ਕਿ ਇਹਨਾਂ ਦਾ ਦੋਸਤ ਹੀ ਹੁੰਦਾ ਇਸ ਜੋੜੇ ਦਾ, ਤਾਂ ਉਹ ਇਹਨਾਂ ਦੇ ਵਿੱਚ ਲਿਆ ਕੇ ਕਾਰ ਮਾਰ ਦਿੰਦਾ ਹੈ। ਤਾਂ ਕਾਰ ਕੁੜੀ ਨੂੰ ਕੁਚਲਦੀ ਜਾਂਦੀ ਹੈ, ਜਿਸ ਵਿੱਚ ਇਸ ਲੜਕੀ ਦੀ ਮੌਤ ਹੋ ਜਾਂਦੀ ਹੈ। ਤਾਂ ਮੰਗੇਸ਼ ਅਰੋੜਾ, ਸ਼੍ਰੀਆ ਭਰਦਵਾਜ, ਰਾਜਕੁਮਾਰ ਅਤੇ ਉਮਾ ਸੁਥਾਰ ਇਹਨਾਂ ਦੇ ਨਾਮ ਦੱਸੇ ਜਾਂਦੇ ਨੇ ਚਾਰਾਂ ਦੇ, ਜੋ ਕਿ ਹੋਟਲ ਦੇ ਵਿੱਚ ਪਾਰਟੀ ਕਰਨ ਗਏ ਸੀ। ਉਮਾ ਆਪਣੇ ਦੋਸਤ ਰਾਜਕੁਮਾਰ ਦੇ ਨਾਲ ਹੋਟਲ ਦੇ ਵਿੱਚ ਗਈ ਸੀ। ਇਸੇ ਦੌਰਾਨ ਇਸ ਨੂੰ ਮੰਗੇਸ਼ ਮਿਲ ਜਾਂਦਾ ਹੈ ਤੇ ਨਾਲ ਹੀ ਸ਼੍ਰੀਆ, ਜੋ ਕਿ ਮੰਗੇਸ਼ ਦੀ ਗਰਲਫ੍ਰੈਂਡ ਹੈ, ਤਾਂ ਉੱਥੇ ਪਹੁੰਚ ਜਾਂਦੇ ਨੇ। ਇਸ ਦੌਰਾਨ ਮੰਗੇਸ਼ ਉਮਾ ਦੇ ਨਾਲ ਬਦਤਮੀਜ਼ੀ ਕਰਦਾ ਹੈ, ਬਦਸਲੂਕੀ ਕਰਦਾ ਹੈ, ਉਸ ਦੇ ਉੱਤੇ ਕਈ ਕਮੈਂਟ ਪਾਸ ਕਰਦਾ ਹੈ, ਪਰ ਬਾਅਦ ਵਿੱਚ ਜਦੋਂ ਆਪਣੀ ਪਹਿਚਾਣ ਜ਼ਾਹਰ ਕਰਦਾ ਹੈ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਇਹ ਉਹਨਾਂ ਦਾ ਦੋਸਤ ਹੈ, ਕਿਉਂਕਿ ਪਹਿਲਾਂ ਵੀ ਕਿਸੇ ਪਾਰਟੀ ਦੇ ਵਿੱਚ ਮਿਲ ਚੁੱਕੇ ਸੀ। ਇਸ ਤੋਂ ਬਾਅਦ ਇਕੱਠੇ ਪਾਰਟੀ ਕਰਦੇ ਨੇ, ਪਰ ਇਸ ਤੋਂ ਬਾਅਦ ਜਦੋਂ ਹੋਟਲ ਤੋਂ ਬਾਹਰ ਨਿਕਲਦੇ ਨੇ ਸਵੇਰ ਨੂੰ ਤਕਰੀਬਨ 5, 5:30 ਵਜੇ, ਤਾਂ ਇਸ ਦੌਰਾਨ ਇੱਕ ਵਾਰ ਫਿਰ ਮੰਗੇਸ਼ ਉਮਾ ਦੇ ਨਾਲ ਬਦਸਲੂਕੀ ਕਰਦਾ ਹੈ, ਉਸ ਤੇ ਕਮੈਂਟ ਪਾਸ ਕਰਦਾ ਹੈ, ਉਸ ਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕਰਦਾ ਹੈ। ਜਦੋਂ ਰਾਜਕੁਮਾਰ ਨਾਮੀ ਮੁੰਡੇ ਵੱਲੋਂ ਇਸ ਦਾ ਵਿਰੋਧ ਕੀਤਾ ਜਾਂਦਾ ਹੈ ਤਾਂ ਫਿਰ ਉਹ ਗੁੱਸੇ ਦੇ ਵਿੱਚ ਉੱਥੋਂ ਚਲਾ ਜਾਂਦਾ ਹੈ। ਉਮਾ ਜੋ ਕਿ ਆਪਣੀ ਕੈਬ ਕਰਵਾਉਣ ਲਈ ਉੱਥੇ ਰੁਕੀ ਹੁੰਦੀ ਹੈ, ਤਾਂ ਪਹਿਲਾਂ ਉਹ ਕੈਬ ਦੇ ਵਿੱਚ ਕੁਝ ਮਾਰ ਕੇ ਉਸਦਾ ਸ਼ੀਸ਼ਾ ਤੋੜ ਦਿੰਦਾ ਹੈ, ਫਿਰ ਬਾਅਦ ਵਿੱਚ ਉੱਥੋਂ ਚਲਾ ਜਾਂਦਾ ਹੈ ਝਗੜੇ ਤੋਂ ਬਾਅਦ ਤੇ ਉੱਥੇ ਆਪਣੀ ਥੋੜ੍ਹੀ ਦੇਰ ਬਾਅਦ ਕਾਰ ਲੈ ਕੇ ਆਉਂਦਾ ਹੈ, ਤਾਂ ਫਿਰ ਉਸ ਕਾਰ ਦੇ ਨਾਲ ਇਹਨਾਂ ਨੂੰ ਟੱਕਰ ਮਾਰ ਦਿੰਦਾ ਹੈ, ਜਿਸ ਵਿੱਚ ਉਮਾ ਨਾਮੀ ਇਸ ਲੜਕੀ ਦੀ ਮੌਤ ਹੋ ਚੁੱਕੀ ਹੈ।
ਤਾਂ ਵੱਡਾ ਹਾਦਸਾ ਵਾਪਰਿਆ ਜੈਪੁਰ ਦੇ ਵਿੱਚ। ਸੀਸੀਟੀਵੀ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਕਿਵੇਂ ਉਮਾ ਸੁਥਾਰ ਦੇ ਉੱਤੇ ਕਾਰ ਚੜਾ ਦਿੱਤੀ ਗਈ। ਇੱਕ ਝਗੜੇ ਤੋਂ ਬਾਅਦ, ਇੱਕ ਮਾਮੂਲੀ ਜਿਹਾ ਝਗੜਾ ਜਿਹੜਾ ਇਹਨਾਂ ਚਾਰ ਦੋਸਤਾਂ ਦੇ ਵਿੱਚ ਹੁੰਦਾ ਹੈ ਤੇ ਇੱਕ ਦੋਸਤ ਦੇ ਵੱਲੋਂ ਆਪਣੀ ਦੋਸਤ ਦੀ ਗਰਲਫ੍ਰੈਂਡ ਦੇ ਉੱਤੇ ਕਾਰ ਚੜਾ ਦਿੱਤੀ ਜਾਂਦੀ ਹੈ। ਤਾਂ ਇਸ ਹਾਦਸੇ, ਇਸ ਘਟਨਾ ਦੇ ਵਿੱਚ ਉਮਾ ਦੀ ਮੌਤ ਹੋ ਗਈ ਹੈ। ਪੁਲਿਸ ਦੇ ਵੱਲੋਂ ਸੀਸੀਟੀਵੀ ਖੰਗਾਲੀ ਜਾ ਰਹੀ ਹੈ ਅਤੇ ਮੰਗੇਸ਼ ਨੂੰ, ਜੋ ਕਿ ਘਟਨਾ ਤੋਂ ਬਾਅਦ ਉੱਥੋਂ ਫਰਾਰ ਹੋ ਗਿਆ, ਤੇ ਉਸ ਦੀ ਤਲਾਸ਼ ਕੀਤੀ ਜਾ ਰਹੀ ਹੈ। ਤਾਂ ਚਾਰ ਦੋਸਤ ਜੋ ਕਿ ਹੋਟਲ ਦੇ ਵਿੱਚ ਜਾਂਦੇ ਨੇ, ਖਾਣਾ ਖਾਂਦੇ ਨੇ, ਪਾਰਟੀ ਕਰਦੇ ਨੇ ਔਰ ਇਸ ਦੌਰਾਨ ਝਗੜਾ ਇਹਨਾਂ ਦੇ ਵਿਚਕਾਰ ਹੁੰਦਾ ਹੈ, ਜੋ ਝਗੜਾ ਇੰਨਾ ਵੱਧ ਜਾਂਦਾ ਹੈ ਕਿ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ। ਜੋ ਮੰਗੇਸ਼, ਉਹ ਦੱਸਿਆ ਜਾ ਰਿਹਾ ਹੈ ਕਿ ਉਸਦੇ ਬਾਕਸਰ ਦੇ ਨਾਲ ਸਬੰਧ ਦੱਸੇ ਜਾ ਰਹੇ ਨੇ, ਜੋ ਕਿ ਇਲਾਕੇ ਦਾ ਗੈਂਗਸਟਰ ਵੀ ਦੱਸਿਆ ਜਾ ਰਿਹਾ ਹੈ। ਤਾਂ ਪਹਿਲਾਂ ਵੀ ਇਸ ਤਰ੍ਹਾਂ ਦੇ ਮਾਮਲੇ ਉਸਦੇ ਉੱਤੇ ਦਰਜ ਹੋ ਚੁੱਕੇ ਨੇ, ਜਿਸ ਮਾਮਲੇ ਦੇ ਵਿੱਚ ਗੁੰਡਾਗਰਦੀ ਕਰਦਾ ਹੋਇਆ ਦਿਖਾਈ ਨਜ਼ਰ ਦਿੱਤਾ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਇੱਕ ਕੁੜੀ ਦੇ ਉੱਤੇ ਕਾਰ ਚੜਾ ਦਿੱਤੀ ਗਈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੇ ਵਿੱਚ ਝਗੜਾ ਹੁੰਦਾ ਹੈ, ਉਮਾ ਦੇ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ, ਉਸ ਨਾਲ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਇਸ ਦੌਰਾਨ ਝਗੜਾ ਇੰਨਾ ਵੱਧ ਜਾਂਦਾ ਹੈ ਕਿ ਆਪਣੀ ਐਸਯੂਵੀ ਕਾਰ ਲਿਆ ਕੇ ਉਹ ਇਹਨਾਂ ਦੋਹਾਂ ਦੇ ਵਿੱਚ ਮਾਰਨ ਦੀ ਕੋਸ਼ਿਸ਼ ਕਰਦਾ ਹੈ, ਜਿਸ ਦੇ ਵਿੱਚ ਉਮਾ, ਜੋ ਕਿ ਆਪਣੇ ਦੋਸਤ ਨੂੰ ਬਚਾਉਣ ਲਈ ਅੱਗੇ ਆਉਂਦੀ ਹੈ, ਉਹ ਇਸ ਕਾਰ ਦੇ ਹੇਠਾਂ ਕੁਚਲੀ ਜਾਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਪੁਲਿਸ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
इसमें जो भी दोनों पक्ष हैं, परिवादी पक्ष और जो एक्यूज्ड है, वो दोनों ही होटल में अंदर थे। दोनों के बारे में ये पता है कि दोनों ही वहाँ पे खाना खाया है दोनों ने, लेकिन एक पक्ष जो है वो शराब भी पी रहा था और उसके साथ कुछ और लोग भी थे और उन्होंने पूरी रात पार्टी की। सुबह 5, 5:30 जब निकलने लगे तो परिवादी के अनुसार जो उसके साथ जो महिला थी उस पर अभद्र टिप्पणी करने को लेकर के मामला बढ़ा और वो बढ़ते बढ़ते बहुत आगे तक पहुंच गया, जिसकी परिणति इस तरह से रोड पर अचानक गाड़ी दौड़ाकर चलाने से युवती नीचे आ गई और।